ਜਸਪ੍ਰੀਤ ਸਿੰਘ ਮਹਿਰੋਂ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਤੇ ਉਸ ਤੋਂ ਬਾਅਦ kamal kaur bhabi ਦਾ ਜਿਹੜਾ ਗਲਾ ਘੋਟਿਆ। Kamal kaur bhabi ਨੂੰ ਮਾਰਨ ਦੇ ਵਿੱਚ ਤਿੰਨ ਜਣਿਆਂ ਦਾ ਨਾਮ ਆਇਆ, ਇੱਕ ਜਸਪ੍ਰੀਤ ਸਿੰਘ ਮਹਿਰੋਂ ਤੇ ਇੱਕ ਭਾਈ amritpal singh mehron ਤੇ ਇੱਕ ਹੋਰ ਦੂਜਾ ਜਿਹੜਾ ਬੰਦਾ ਹੈਗਾ ਉਹ ਵੀ ਭਾਈ amritpal singh mehron ਦੇ ਨਾਲ ਹੀ ਰਹਿੰਦਾ ਸੀ। Kamal kaur bhabi ਦੇ ਕਤਲ ਕੇਸ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹਾਲੇ ਤੱਕ ਭਾਈ amritpal singh mehron ਜਿਹੜਾ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਬਾਹਰ ਹੈਗਾ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾ ਕੇ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਜਿਹੜੇ ਬਾਕੀ ਵੀ ਗੰਦੀਆਂ ਵੀਡੀਓ ਬਣਾਉਂਦੇ ਨੇ ਤਾਂ ਉਹਨਾਂ ਦਾ ਨੰਬਰ ਵੀ ਜਿਹੜਾ ਹੁਣ ਛੇਤੀ ਲੱਗੂ, ਸੰਭਲ ਜੋ ਤਾਂ ਵਧੀਆ ਗੱਲ ਹੈ। ਇਹ kanchan kumari ਜਿਹੜੀ ਬਿਹਾਰ ਦੇ ਵਿੱਚੋਂ ਪੰਜਾਬ ਦੇ ਵਿੱਚ ਆ ਕੇ ਆਪਣਾ ਨਾਮ ਕੌਰ ਰੱਖ ਲਿਆ, ਕਮਲ ਕੌਰ ਜਿਹੜਾ ਪਿੱਛੇ ਲਾ ਲਿਆ ਤੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਔਰਤਾਂ ਨੂੰ ਬਦਨਾਮ ਕਰ ਰਹੀ ਸੀ। ਲਗਾਤਾਰ ਇਹਦੇ ਵੱਲੋਂ ਗੰਦੀਆਂ ਵੀਡੀਓ ਪਾਈਆਂ ਜਾ ਰਹੀਆਂ ਸੀਗੀਆਂ ਤੇ ਇਹਦਾ ਕਤਲ ਜਿਹੜਾ ਪੰਜ ਚਾਰ ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਪਰ ਫੇਰ ਵੀ ਸਾਤੋਂ ਜਿਹੜਾ ਲੇਟ ਹੋ ਗਿਆ, ਪਰ ਅਸੀਂ ਜਿਹੜਾ ਇਹਨੂੰ ਛੱਡਿਆ ਨਹੀਂ। ਹੁਣ ਬੜੇ ਲੋਕ ਇਹ ਕਹਿਣਗੇ ਵੀ ਅਸੀਂ ਕਿਸੇ ਕੁੜੀ ਨੂੰ ਮਾਰਤਾ, ਪਰ ਦੋਸਤੋ ਇਹ ਕੁੜੀ ਸੀ ਜਿਹੜੀ ਇਹ ਕਾਫੀ ਸੱਭਿਆਚਾਰ ਨੂੰ ਬਦਨਾਮ ਕਰ ਰਹੀ ਸੀ। ਬਹੁਤ ਜ਼ਿਆਦਾ ਗਲਤ ਵੀਡੀਓ, ਡਬਲ ਮੀਨਿੰਗ ਵੀਡੀਓ ਇਹਦੇ ਵੱਲੋਂ ਪਾਈਆਂ ਜਾ ਰਹੀਆਂ ਸੀ। ਭਾਈ amritpal singh mehron ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਹੋਰ ਵੀ ਕਾਫੀ ਲੋਕ ਜਿਹੜੇ ਗੰਦ ਪਾਉਂਦੇ ਨੇ, ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੋਈ ਆ ਤੇ ਨਾਲ ਹੀ ਇੱਕ ਸੋਸ਼ਲ ਮੀਡੀਆ ਤੇ ਗੁੱਗੂ ਗਿੱਲ ਦੇ ਨਾਲ ਜਿਹੜੀ amritpal singh mehron ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਜਸਪ੍ਰੀਤ ਸਿੰਘ ਮਹਿਰੋਂ ਤੇ amritpal singh mehron ਦੋਵੇਂ ਗੁੱਗੂ ਗਿੱਲ ਦੇ ਘਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਗੁੱਗੂ ਗਿੱਲ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਇਹ ਵੀਡੀਓ ਜਿਹੜੀ ਛੇ ਮਈ ਦੀ ਆ ਤੇ ਅੱਜ ਜਿਹੜਾ ਆਪਾਂ ਕਹਿੰਦੇ ਬਾਰਾਂ ਤੇਰਾਂ ਜੂਨ ਨੂੰ ਜਿਹੜਾ ਕਤਲ ਹੋਇਆ kamal kaur bhabi ਦਾ, ਲੁਧਿਆਣੇ ਦੀ ਰਹਿਣ ਵਾਲੀ ਸੀ, ਪਰ ਉਸ ਦੀ ਲਾਸ਼ ਹੈ ਜਿਹੜੀ ਉਹ ਬਠਿੰਡੇ ਦੇ ਇੱਕ ਹਸਪਤਾਲ ਦੇ ਵਿੱਚੋਂ ਮਿਲੀ ਹੈਗੀ। ਪੁਲਿਸ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਭਾਈ amritpal singh mehron ਨੇ ਪ੍ਰਮੋਸ਼ਨ ਦੇ ਬਹਾਨੇ ਜਿਹੜਾ kanchan kumari ਨੂੰ ਘਰੋਂ ਬਾਹਰ ਬੁਲਾਇਆ ਸੀ। ਉਸ ਤੋਂ ਬਾਅਦ ਜਸਪ੍ਰੀਤ ਸਿੰਘ ਮਹਿਰੋਂ ਨੇ ਜਿਹੜਾ ਆਪਣਾ ਕਮਰ ਕੱਸਾ ਖੋਲ੍ਹਿਆ ਤੇ ਜਿਹੜਾ kamal kaur bhabi ਦਾ ਗਲਾ ਘੋਟ ਦਿੱਤਾ ਗਿਆ। ਉਸ ਤੋਂ ਬਾਅਦ ਹੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਪੈਣ ਲੱਗ ਗਈਆਂ ਸੀ ਕਿ kamal kaur bhabi ਦੀ ਜਿਹੜੀ ਲਾਸ਼ ਹੈ ਉਹ ਇੱਕ ਗੱਡੀ ਦੇ ਵਿੱਚੋਂ ਮਿਲੀ ਆ। ਪਰ ਅੱਜ ਜਿਹੜੀ amritpal singh mehron ਨੇ ਜਿਹੜੀ ਇਸ ਦੀ ਜ਼ਿੰਮੇਵਾਰੀ ਲਈ ਆ, ਹਾਲਾਂਕਿ ਪੋਸਟ ਕੱਲ੍ਹ ਹੀ ਪਾ ਦਿੱਤੀ ਸੀ ਵੀ ਆਪਣੇ ਯੂਟਿਊਬ ਚੈਨਲਾਂ ਤੇ ਕੱਪੜਾ ਮਾਰ ਲਓ, ਕਿਉਂਕਿ ਉਹਦਾ ਇਸ਼ਾਰਾ ਸੀ ਵੀ amritpal singh mehron ਨੇ ਕੁਝ ਵੱਡਾ ਕਰ ਦਿੱਤਾ। ਤੇ amritpal singh mehron ਨੇ ਇਹ ਵੀ ਕਿਹਾ, ਮੈਨੂੰ ਭੋਰਾ ਵੀ ਅਫਸੋਸ ਨਹੀਂ ਹੋਇਆ ਵੀ ਮੈਂ ਇੱਕ ਔਰਤ ਨੂੰ ਮਾਰਿਆ, ਕਿਉਂਕਿ ਇਸ ਔਰਤ ਨੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ। ਇੱਕ ਭਈਆ ਰਾਣੀ ਪੰਜਾਬ ਦੇ ਵਿੱਚੋਂ ਆ ਕੇ ਕੌਰ ਨਾਮ ਲਾ ਕੇ ਪੰਜਾਬੀਆਂ ਨੂੰ ਬਦਨਾਮ ਕਰ ਰਹੀ ਸੀ। ਜਦੋਂ ਇੰਦਰਾ ਗਾਂਧੀ ਨੇ ਸਾਡੇ ਦਰਬਾਰ ਸਾਹਿਬ ਤੇ ਟੈਂਕ ਚਾੜੇ ਸੀ, ਉਹਦਾ ਵੀ ਜਿਹੜਾ ਇਹੀ ਹਸ਼ਰ ਹੋਇਆ ਸੀ। ਅੱਗੇ ਤੋਂ ਵੀ ਜਿਹੜਾ ਪੰਜਾਬ ਨੂੰ ਬਦਨਾਮ ਕਰੂਗਾ ਉਹਦਾ ਇਹੀ ਹਾਲ ਹੋਊਗਾ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹਨਾਂ ਗੰਦ ਪਾਉਣ ਵਾਲਿਆਂ ਜਿਹੜੀਆਂ ਗੰਦੀਆਂ ਰੀਲਾਂ ਪਾਉਂਦੇ ਨੇ ਉਹਨਾਂ ਦੇ ਨਾਲ ਹੋ ਜਾਂ ਫਿਰ amritpal singh mehron ਦੇ ਨਾਲ ਹੋ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਮਹਿਰੋਂ ਦਾ ਕਹਿਣਾ ਹੈ ਵੀ ਜਿਹੜਾ ਇਹ ਕਮਲ ਕੌਰ ਸੀ, ਇਹ ਬਹੁਤ ਜ਼ਿਆਦਾ ਗੰਦੀਆਂ ਵੀਡੀਓ ਪਾਉਂਦੀ ਸੀ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਜੇਕਰ ਤੁਸੀਂ ਕਮਲ ਕੌਰ ਦੀਆਂ ਕੋਈ ਵੀ ਵੀਡੀਓ ਚੱਕ ਲਓ ਤਾਂ ਇੰਨੀਆਂ ਜ਼ਿਆਦਾ ਗੰਦੀਆਂ ਵੀਡੀਓ ਨੇ ਵੀ ਦੇਖਣ ਵਾਲੇ ਨੂੰ ਜਿਹੜੀ ਸ਼ਰਮ ਆ ਜਾਂਦੀ ਆ। ਘਰੇ ਬਹਿ ਕੇ ਤਾਂ ਇਹਦੀ ਵੀਡੀਓ ਜਿਹੜਾ ਕੋਈ ਵੀ ਨਹੀਂ ਵੇਖ ਸਕਦਾ। ਜਦੋਂ ਕਮਲ ਕੌਰ ਦਾ ਹੁਣ ਅੰਤਿਮ ਸੰਸਕਾਰ ਹੋਇਆ ਤਾਂ ਸਿਰਫ ਤਿੰਨ ਜਣੇ ਹੀ ਨੇ, ਉਹ ਵੀ ਉਹਦੇ ਘਰ ਦੇ ਸਕੇ, ਕੋਈ ਪਿੰਡ ਦੇ ਸ਼ਹਿਰ ਦੇ ਵਿੱਚੋਂ ਜਾਂ ਕੋਈ ਹੋਰ ਉਹਦਾ ਚਾਹੁਣ ਵਾਲਾ ਕੋਈ ਵੀ ਜਿਹੜਾ ਸੰਸਕਾਰ ਤੇ ਨਹੀਂ ਪਹੁੰਚਿਆ। ਚਾਰ ਲੱਖ ਜਿਹੜੇ ਉਸਦੇ ਫੋਲੋਵਰ ਸੀ, ਪਰ ਇੱਕ ਵੀ ਜਿਹੜਾ ਬੰਦਾ ਉਸਦੇ ਅੰਤਿਮ ਸੰਸਕਾਰ ਤੇ ਨਹੀਂ ਪਹੁੰਚਿਆ। ਤਾਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਸਿਰਫ ਲੋਕ ਗੰਦੀਆਂ ਰੀਲਾਂ ਕਰਕੇ ਉਸਨੂੰ ਫੋਲੋ ਕਰਦੇ ਸੀ ਦੇਖਣ ਦੇ ਮਾਰੇ, ਪਰ ਉਸਦਾ ਸਾਥ ਜਿਹੜਾ ਕੋਈ ਵੀ ਨਹੀਂ ਦਿੰਦਾ ਸੀ। ਤਾਂ ਕਮੈਂਟ ਕਰਕੇ ਦੱਸੋ ਵੀ amritpal singh mehron ਨੇ ਠੀਕ ਕੀਤਾ ਜਾਂ ਗਲਤ ਕੀਤਾ।